ਨਾ ਬੋਧੀ ਹੋਣੇ ਸੀ, ਨਾ ਈਸਾਈ ਹੋਣੇ ਸੀ, ਕੋਈ ਨਹੀਂ ਸੀ ਹੋਣਾ। ਇੱਥੇ ਦਾ ਸਾਰਾ ਰੂਪ ਰੰਗ ਸਭ ਕੁਝ ਵੱਖਰਾ ਹੋਣਾ ਸੀ। ਤੇ ਅਸੀਂ ਸਾਰੇ ਇੱਕ ਫਿਰਕਾ ਨਹੀਂ, ਸਾਰੇ ਪਾਤਸ਼ਾਹ ਜੀ ਦੇ ਇਸ ਪਰਉਪਕਾਰ ਨੂੰ, ਮੈਂ ਸਮਝਾਂਗਾ ਪਰਉਪਕਾਰ ਕੀਤਾ ਉਹਨਾਂ ਨੇ ਮਾਨਵਤਾ ਵਾਸਤੇ, ਤੇ ਉਸ ਪਰਉਪਕਾਰ ਨੂੰ ਹਮੇਸ਼ਾ ਲਈ ਸਜਦਾ ਕਰਦੇ ਹਾਂ, ਉਹਨਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਦੇ ਹਾਂ ਕਿ ਤੁਸੀਂ ਇਸ ਦੇਸ਼ ਨੂੰ, ਕੌਮ ਨੂੰ ਬਚਾਇਆ। ਤੇ ਬਹੁਤ ਸਾਰੇ ਲੋਕ ਇਹ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਕਿੰਤੂ ਪਰੰਤੂ ਵੀ ਕਰਦੇ ਆ, ਪਰ ਮੇਰੇ ਖਿਆਲ ਨਾਲ ਜਾਇਜ਼ ਨਹੀਂ ਹੈ। ਜਦੋਂ ਸਿਆਣੇ ਲੋਕਾਂ ਨੂੰ ਮਿਲਦੇ ਆ ਨਾ, ਤੇ ਬਹੁਤ ਸਾਰੇ ਲੋਕ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ, ਉਹਨਾਂ ਦਾ ਦਿਹਾੜਾ, ਚਾਹੇ ਉਹ ਸਿੱਖ ਮਤ ਦੇ ਨਾਲ ਸੰਬੰਧ ਨਹੀਂ ਰੱਖਦੇ, ਪਰ ਬਹੁਤ ਸੰਜੀਦਗੀ ਦੇ ਨਾਲ, ਬਹੁਤ ਸ਼ਰਧਾ ਦੇ ਨਾਲ ਮਨਾਉਂਦੇ ਆ।